ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨ ਸਿੰਗਲ ਕਲਰ ਸੀ, ਬਹੁਤ ਪਿਆਰੇ ਰੰਗ ਸੀਗੇ ਉਹਨਾਂ ਦੇ, ਬਟ ਕੀ ਉਹਨਾਂ ਦੀ ਡਿਟੇਲ ਜਾਣਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਇਹ ਵਾਲਾ ਢਾਈ ਮੀਟਰ ਦਾ ਤੁਹਾਨੂੰ ਸ਼ਿਮਰ ਦਾ ਸੂਟ ਮਿਲੇਗਾ, ਚਾਰ ਰੰਗਾਂ ਦੇ ਵਿੱਚ, ਸ਼ਰਟ ਦਾ ਫੈਬਰਿਕ, ਮਸਲੀਨ ਦਾ ਬਾਟਮ ਮਿਲੇਗਾ, ਨੌਂ ਸੌ ਰੁਪਏ ਦਾ ਰੇਟ ਹੈ, ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਨਵੇਂ ਨਵੇਂ ਸੂਟ ਆਏ ਨੇ, ਰੰਗ ਕਾਫੀ ਪਿਆਰੇ ਆਏ ਨੇ, ਇਸ ਲਈ ਮੈਂ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਜਿਹੜੇ ਵੀ ਆਏ ਨੇ ਉਹ ਸੂਟ ਮੈਂ ਲੈ ਕੇ ਇੱਥੇ। ਐ ਬਰੋਕਟ ਦਾ ਤੁਹਾਨੂੰ ਸੂਟ ਮਿਲੇਗਾ, ਬਰੋਕਟ ਸਿਲਕ ਦੇ ਵਿੱਚ ਇਹ ਵਾਲਾ ਫੈਬਰਿਕ ਆਏਗਾ। ਇਹਦੇ ਕੁਝ ਕਲਰ ਇੱਥੇ ਮੈਂ ਐਡ ਕਰ ਦਿੱਤੇ ਨੇ ਤੇ ਕੁਝ ਕੁਝ ਦੇਰ ਬਾਅਦ ਆਉਣਗੇ। ਕਲਰ ਇਹਦੇ ਵਿੱਚ ਮੇਰੇ ਕੋਲ ਤੀਹ ਨੇ। ਰੰਗ ਬਹੁਤ ਪਿਆਰੇ ਨੇ, ਡਾਰਕ, ਲਾਈਟ ਤੇ ਮੀਡੀਅਮ, ਸਾਰੇ ਟੋਨ ਨੂੰ ਸਾਹਮਣੇ ਰੱਖ ਕੇ ਇਹ ਸੂਟ ਰੈਡੀ ਕੀਤੇ ਗਏ ਨੇ। ਇਹ ਤੁਹਾਨੂੰ ਬਰੋਕਟ ਦਾ ਪੰਜ ਮੀਟਰ ਦਾ ਆਲ ਓਵਰ ਜਿਹੜਾ ਸੂਟ ਮਿਲੇਗਾ। ਸੇਲ ਵਿੱਚ ਆਏ ਨੇ ਰੰਗ ਤੇ ਰੇਟ ਕਾਫੀ ਘੱਟ ਆਇਆ ਹੈ। ਸੈਲਫ ਐਮਬ੍ਰੋਇਡਰੀ ਆਏਗੀ ਤੇ ਬਰੋਕਟ ਸਿਲਕ ਦਾ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਸੂਟ ਮਿਲੇਗਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਛੇ ਸੌ ਵੀਹ ਰੁਪਏ। ਕਮਿਊਨਿਟੀ ਤੇ ਵੀ ਐਡ ਕੀਤਾ ਸੀ ਐਂਡ ਕਸਟਮਰ ਨੂੰ ਕਾਫੀ ਪਸੰਦ ਆਇਆ, ਕੁਐਰੀਜ਼ ਵੀ ਕਾਫੀ ਆਈਆਂ ਕਿਉਂਕਿ ਕਲਰ ਬੜੇ ਪਿਆਰੇ ਨੇ। ਇਹਨਾਂ ਨਾਲ ਦੁਪੱਟਾ ਕੰਟਰਾਸਟ ਕਰਕੇ ਤੇ ਤੁਸੀਂ ਇਹਨੂੰ ਬਹੁਤ ਹੀ ਰਾਇਲ ਲੁੱਕ ਦੇ ਸਕਦੇ ਹੋ, ਕਿਉਂਕਿ ਰੰਗ ਜਿਹੜੇ ਨੇ ਸਾਰੇ ਹੀ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਰੈਡੀ ਕੀਤੇ ਗਏ ਨੇ। ਤੁਸੀਂ ਇਹਨਾਂ ਵਿੱਚੋਂ ਸੂਟ ਬਾਏ ਕਰਨਾ ਜਾਂ ਫਿਰ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਤਾਂ ਨੰਬਰ ਦਿੱਤਾ, ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਕਰੇਪ ਟ੍ਰੈਂਡ ਵਿੱਚ ਹੈ, ਨੈਚੁਰਲ ਕਰੇਪ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਇਹ ਫੁੱਲ ਹੈਵੀ ਐਮਬ੍ਰੋਇਡਰੀ, ਬਾਟਮ ਤੇ ਵਰਕ, ਸਲੀਵਸ ਤੇ ਵਰਕ ਵਾਲਾ ਸਿੰਗਲ ਕਲਰ ਵਿੱਚ ਸੂਟ ਮਿਲੇਗਾ। ਤੇ ਫਿਲਹਾਲ ਇਹਦੇ ਵਿੱਚ ਸਿੰਗਲ ਕਲਰ ਹੀ ਆਇਆ ਹੈ। ਇਹ ਵੈਲਵਟ ਵਿੱਚ ਨਵੇਂ ਆਰਟੀਕਲ ਐਡ ਹੋਏ ਨੇ। ਸੂਟ ਜਿਹੜਾ ਤੁਹਾਨੂੰ ਆਲ ਓਵਰ ਜਿਹੜਾ ਮਿਲੇਗਾ ਡਿਜੀਟਲ ਪ੍ਰਿੰਟ ਦੇ ਨਾਲ, ਵੱਡੇ ਬਰ ਦੇ ਨਾਲ, ਸਾਢੇ ਤਿੰਨ ਮੀਟਰ ਦਾ ਆਲ ਓਵਰ ਮਿਲੇਗਾ, ਵੱਡੇ ਬਰ ਦਾ, ਜਿਹੜਾ ਕਿ ਤੁਹਾਨੂੰ ਅਪਰੋਕਸੀਮੇਟਲੀ ਪੰਜ ਮੀਟਰ ਦੇ ਜਿਹੜੇ ਸੂਟ ਬਣਦੇ ਨੇ ਉਹਨਾਂ ਦੇ ਹਿਸਾਬ ਨਾਲ ਬਣ ਜਾਂਦਾ। ਪ੍ਰਾਈਸ ਬਹੁਤ ਹੀ ਘੱਟ ਹੈ, ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਏ। ਸਟਾਲ ਆਏਗਾ ਜੀ ਢਾਈ ਮੀਟਰ ਦਾ, ਉਹ ਡਿਜੀਟਲ ਪ੍ਰਿੰਟ ਵਾਲਾ ਆਏਗਾ ਆਲ ਓਵਰ, ਬਹੁਤ ਪਿਆਰਾ ਬਾਰਡਰ ਬੜਾ ਪਿਆਰਾ ਰੱਖਿਆ ਹੈ ਇਸ ਵਿੱਚ ਸਟਾਲ ਦਾ, ਪਲੇਨ ਦੇਖ ਕੇ ਕੰਟਰਾਸਟ ਕੀਤਾ ਗਿਆ ਹੈ। ਰੰਗ ਇਹਦੇ ਵਿੱਚ ਵੀ ਤੀਹ ਨੇ ਤੇ ਤੁਹਾਨੂੰ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ, ਨਾਲ ਸਟਾਲ ਮਿਲੇਗਾ। ਵੈਲਵਟ ਦਾ ਤੁਹਾਨੂੰ ਸੂਟ ਮਿਲ ਜੇਗਾ, ਉਹ ਵੀ ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਿਆਂ ਦੇ ਵਿੱਚ। ਡਿਜੀਟਲ ਵੈਲਵਟ ਵਾਲਾ ਸੂਟ ਆਏਗਾ। ਨਵੇਂ ਆਰਟੀਕਲ ਲਾਂਚ ਕੀਤੇ ਨੇ ਕਿਉਂਕਿ ਵਿੰਟਰ ਹੈ ਤੇ ਵਿੰਟਰ ਦੇ ਵਿੱਚ ਐਵੇਂ ਦੇ ਸਿੰਪਲ ਸੋਬਰ ਜੇ ਡੇਲੀ ਵੀਅਰ ਵਾਲੇ ਸੂਟ ਬਹੁਤ ਪਸੰਦ ਕੀਤੇ ਜਾਂਦੇ ਨੇ। ਤੀਹ ਰੰਗਾਂ ਦੇ ਨਾਲ ਪੰਜ ਸੌ ਸੱਠ ਰੁਪਿਆਂ ਦੇ ਵਿੱਚ ਤੁਹਾਨੂੰ ਵੈਲਵਟ ਦਾ ਬਹੁਤ ਪਿਆਰਾ ਸੂਟ ਤੇ ਨਾਲ ਮਿਲ ਰਿਹਾ ਸਟਾਲ। ਰੰਗ ਵੀ ਬਹੁਤ ਪਿਆਰੇ ਨੇ ਤੇ ਰੇਟ ਵੀ ਬੜਾ ਹੀ ਸੋਹਣਾ ਤੇ ਅਫੋਰਡੇਬਲ ਹੈ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੀ ਕੁਐਰੀ ਕਰਨੀ ਆ, ਚਾਹੇ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤਾਂ ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਵੀਡੀਓ ਨੂੰ ਫੁੱਲ ਵਾਚ ਕਰਨਾ। ਮੈਂ ਕਲੈਕਸ਼ਨਾਂ ਬਹੁਤ ਪਿਆਰੀਆਂ ਸੋਹਣੀਆਂ ਤੇ ਨਵੇਂ ਨਵੇਂ ਟ੍ਰੈਂਡ ਵਾਲੀਆਂ, ਨਵੇਂ ਨਵੇਂ ਡਿਜ਼ਾਈਨਾਂ ਵਾਲੀਆਂ ਲੈ ਕੇ ਆਈ ਹਾਂ।
ਵੀਡੀਓ ਨੂੰ ਫੁੱਲ ਵਾਚ ਕਰੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੇ ਸੂਟ ਅੱਜ ਕੱਲ੍ਹ ਟ੍ਰੈਂਡ ਕਰ ਰਹੇ ਨੇ ਜਾਂ ਕਿਹੜੇ ਨਵੇਂ ਕੰਸੈਪਟ ਆਏ ਨੇ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਦੱਸਣਾ ਜ਼ਰੂਰ ਕਿਹੜੇ ਸੂਟ ਪਸੰਦ ਆਏ, ਕਿਹੜੇ ਐਮਬ੍ਰੋਇਡਰੀ ਵਾਲੇ ਪ੍ਰਿੰਟਡ ਜਾਂ ਫਿਰ ਜੋ ਵੈਡਿੰਗ ਸਪੈਸ਼ਲ ਨੇ ਉਹ ਪਸੰਦ ਆਏ। ਬਰੋਕੇਟ ਦੇ ਸੋਹਣੇ ਲੱਗਦੇ ਤਾਂ ਉਹ ਵੀ ਦੱਸਣਾ, ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਵੇਂ ਦੇ ਲੱਗੇ ਨੇ ਸਾਰੇ ਸੂਟ। ਸਪੈਸ਼ਲ ਤੁਹਾਡੇ ਲਈ ਖਾਸ ਘੱਟ ਰੇਟਾਂ ਤੇ ਸੂਟ ਆਏ ਨੇ ਨਵੇਂ ਨਵੇਂ। ਕੋਟਰਾਈਜ਼ ਬਹੁਤ ਟ੍ਰੈਂਡ ਕਰ ਰਿਹਾ ਹੈ। ਕੋਟਰਾਈਜ਼ ਦੇ ਵਿੱਚ ਆਏਗਾ ਤੁਹਾਨੂੰ ਲਗਭਗ ਦੋ ਮੀਟਰ ਦਾ ਤੁਹਾਨੂੰ ਸ਼ਰਟ, ਬੈਕ ਦੇ ਫਰੰਟ ਤੇ ਪ੍ਰਿੰਟ ਮਿਲੇਗਾ। ਸਟਾਲ ਕੋਟਰਾਈਜ਼ ਦਾ ਆਏਗਾ, ਬਾਟਮ ਵੀ ਲਗਭਗ ਦੋ ਮੀਟਰ ਤੁਹਾਨੂੰ ਕੋਟਰਾਈਜ਼ ਦਾ ਮਿਲੇਗਾ। ਛੇ ਸੌ ਵੀਹ ਰੁਪਏ ਦਾ ਰੇਟ ਹੈ। ਰੰਗ ਕਾਫੀ ਨੇ। ਬਾਟਮ ਜਿਹੜਾ ਕੋਟਰਾਈਜ਼ ਦਾ ਪਲੇਨ ਹੈ, ਸ਼ਰਟ ਕੋਟਰਾਈਜ਼ ਦੀ ਪ੍ਰਿੰਟਡ ਹੈ। ਸਟਾਲ ਵੀ ਜਿਹੜਾ ਡਿਜੀਟਲ ਪ੍ਰਿੰਟ ਵਾਲਾ ਕੋਟਰਾਈਜ਼ ਦਾ ਆਏਗਾ। ਇਹ ਰੰਗ ਇਹਦੇ ਵਿੱਚ ਆਏ ਨੇ ਜੀ ਗਿਆਰਾਂ, ਤੇ ਗਿਆਰਾਂ ਦੇ ਗਿਆਰਾਂ ਰੰਗ ਬਹੁਤ ਪਿਆਰੇ ਨੇ। ਬੜਾ ਵਧੀਆ ਕੰਸੈਪਟ ਇਹਨਾਂ ਵਿੱਚ ਰੱਖਿਆ। ਪ੍ਰਿੰਟਡ ਸ਼ਰਟ, ਪ੍ਰਿੰਟਡ ਸਟਾਲ ਦੇ ਵਿੱਚ ਪਲੇਨ ਵੀ ਟੱਚ ਦਿੱਤਾ ਹੈ ਕਿਉਂਕਿ ਵਧੀਆ ਲੱਗਦਾ, ਸੋਹਣਾ ਲੱਗਦਾ। ਸੂਟ ਸਾਰੇ ਅਵੇਲੇਬਲ ਨੇ। ਜਿਹੜੇ ਬਰੋਕੇਟ ਸਿਲਕ ਦੇ ਕੁਛ ਕਲਰ ਰਹਿ ਗਏ ਸੀ, ਇੱਥੇ ਐਡ ਕਰ ਦਿੱਤੇ ਨੇ। ਤੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਬਹੁਤ ਸੋਹਣੇ ਸੂਟ ਨੇ, ਰੰਗ ਬਹੁਤ ਪਿਆਰੇ ਨੇ ਤੇ ਕੰਸੈਪਟ ਜਿਹੜਾ ਸਾਰਿਆਂ ਹੀ ਸੂਟਾਂ ਦਾ ਬੜਾ ਹੀ ਸਪੈਸ਼ਲ ਹੈ। ਬਹੁਤ ਹੀ ਸੋਹਣਾ ਤੇ ਯੂਨੀਕ ਕੰਸੈਪਟ ਹੈ। ਸੂਟ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਨਵੇਂ ਨਵੇਂ ਆ ਰਹੇ ਨੇ ਕਿਉਂਕਿ ਤੁਸੀਂ ਸਭ ਬਹੁਤ ਪਿਆਰ ਦਿੰਦੇ ਹੋ ਸਾਰੇ ਸੂਟਾਂ ਦੇ ਡਿਜ਼ਾਈਨਾਂ ਨੂੰ, ਇਸ ਲਈ ਨਵੇਂ ਨਵੇਂ ਕੋਸ਼ਿਸ਼ ਕਰਦੇ ਹਾਂ ਕਿ ਲੈ ਕੇ ਆਈਏ ਜਿਨ੍ਹਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਵੱਲੋਂ ਪਿਆਰ ਮਿਲੇ। ਇਹ ਜਿਹੜਾ ਇਹ ਇਹ ਬਹੁਤ ਵਾਰਮ ਪਸ਼ਮੀਨਾ ਵਿੱਚ ਆਉਂਦੇ ਨੇ ਸੂਟ। ਸਾਢੇ ਚਾਰ ਮੀਟਰ ਦਾ ਜਿਹੜਾ ਕਿ ਵੱਡੇ ਪਰ ਦਾ ਤੁਹਾਨੂੰ ਕਸ਼ਮੀਰੀ ਐਮਬ੍ਰੋਇਡਰੀ ਦੇ ਨਾਲ ਆਲ ਓਵਰ ਪਸ਼ਮੀਨਾ ਦਾ ਸੂਟ ਮਿਲੇਗਾ। ਸਟਾਲ ਵੀ ਪਸ਼ਮੀਨਾ ਦਾ ਮਿਲੇਗਾ। Free shipping charges all over India. ਰੰਗ ਇਹਦੇ ਵਿੱਚ ਬਾਰਾਂ ਨੇ। ਛੇ ਸੌ ਵੀਹ ਰੁਪਏ ਦਾ ਰੇਟ ਹੈ। ਰੰਗ ਬਹੁਤ ਸੋਹਣੇ ਨੇ, ਪਿਆਰੇ ਨੇ ਤੇ ਜਿਵੇਂ ਦਾ ਕਲਰ ਸ਼ਰਟ ਬਾਟਮ ਦਾ, ਉਹਦੇ ਨਾਲ ਦਾ ਤੁਹਾਨੂੰ ਸਟਾਲ ਕੰਟਰਾਸਟ ਕਰਕੇ ਦਿੱਤਾ ਗਿਆ ਹੈ। ਰੇਟ ਅਫੋਰਡੇਬਲ ਹੈ, ਸਿਰਫ ਤੇ ਸਿਰਫ ਛੇ ਸੌ ਵੀਹ, free shipping charges all over India. ਬਾਰਾਂ ਰੰਗ ਆਏ ਨੇ, ਰੰਗ ਬਹੁਤ ਸੋਹਣੇ ਨੇ, ਸਾਰੇ ਹੀ ਪਿਆਰੇ ਨੇ ਤੇ ਵਧੀਆ ਕਲਰ ਨਾਲ ਕੰਟਰਾਸਟ ਕੀਤੇ ਗਏ ਨੇ। ਸੂਟ ਸੋਹਣੇ ਨੇ, ਡਿਜ਼ਾਈਨ ਇਹਨਾਂ ਦਾ ਜਿਹੜਾ ਕੰਸੈਪਟ ਹੈ ਬੜਾ ਵੱਖਰਾ ਜਿਹਾ ਹੈਗਾ। ਐਮਬ੍ਰੋਇਡਰੀ, ਕਸ਼ਮੀਰੀ ਵਰਕ ਜਿਹੜਾ ਮੋਸਟਲੀ ਭੈਣਾਂ ਪਸੰਦ ਕਰਦੀਆਂ ਨੇ। ਇਹ ਵਾਲਾ ਜਿਹੜਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ, ਬਹੁਤ ਹੀ ਜਿਹੜਾ ਸੁਪੀਰੀਅਰ ਕੁਆਲਿਟੀ ਦਾ ਪਸ਼ਮੀਨਾ ਹੁੰਦਾ ਉਹ। ਫਰੰਟ ਤੁਹਾਨੂੰ ਘੇਰੇ ਤੇ ਐਮਬ੍ਰੋਇਡਰੀ ਮਿਲੇਗੀ ਤੇ ਨਾਲ ਮਿਲੇਗਾ ਡਿਜੀਟਲ ਪ੍ਰਿੰਟ। ਦੁਪੱਟਾ ਤੁਹਾਨੂੰ ਸ਼ਿਫੋਨ ਦਾ ਮਿਲੇਗਾ। ਛੇ ਸੌ ਅੱਸੀ ਵਿੱਚ ਤੁਹਾਨੂੰ ਸ਼ਿਫੋਨ ਦੇ ਦੁਪੱਟੇ ਵਾਲਾ, ਕਢਾਈ ਲੱਗੀ ਹੋਈ ਪਈ ਹੈ ਘੇਰੇ ਤੇ, ਪਸ਼ਮੀਨਾ ਦਾ ਸੂਟ ਮਿਲ ਰਿਹਾ ਸੀ। ਛੋਟੇ ਮੋਟੇ ਡੇਲੀ ਦੇ ਜਿਹੜੇ ਥੋੜ੍ਹੇ ਬਹੁਤੇ ਨਿੱਕੇ ਨਿੱਕੇ ਫੰਕਸ਼ਨ ਆਉਂਦੇ, ਉਹਨਾਂ ਤੇ ਸੂਟ ਵੇਅਰ ਕਰ ਸਕਦੇ ਹੋ ਕਿਉਂਕਿ ਰੇਟ ਵੀ ਬਹੁਤ ਜ਼ਿਆਦਾ ਅਫੋਰਡੇਬਲ ਹੈ। ਅੱਜ ਕਾਫੀ ਸੂਟ ਨੇ ਜਿਹੜੇ ਬਹੁਤ ਘੱਟ ਰੇਟਾਂ ਵਿੱਚ ਅਫੋਰਡੇਬਲ, ਬਿਲਕੁਲ ਬਹੁਤ ਹੀ ਜ਼ਿਆਦਾ ਘੱਟ ਰੇਟਾਂ ਵਿੱਚ ਆਏ ਨੇ। ਇਹ ਵਾਲਾ ਤੁਹਾਨੂੰ ਮਿਲੇਗੀ ਸ਼ਰਟ ਵੱਡੇ ਪਰ ਦੇ ਨਾਲ, ਪੌਣੇ ਦੋ ਮੀਟਰ ਦੀ ਸ਼ਰਟ ਮਿਲੇਗੀ ਕੋਟਰਾਈਜ਼ ਦੀ, ਵੈਲਵਟ ਪ੍ਰਿੰਟ ਹੈ ਤੇ ਜਿਹੜਾ ਬਾਟਮ ਹੈ ਉਹ ਵੀ ਕੋਟਰਾਈਜ਼ ਦਾ ਲੇਜ਼ਰ ਪ੍ਰਿੰਟ ਨਾਲ ਆਏਗਾ, ਕੱਟ ਹੋਇਆ ਹੈ ਬਾਟਮ ਤੇ। ਤੇ ਤੁਸੀਂ ਇਹ ਤੁਹਾਨੂੰ ਸੂਟ ਮਿਲ ਜੇਗਾ ਚਾਰ ਸੌ ਦਸ ਰੁਪਿਆਂ ਦੇ ਵਿੱਚ। ਰੰਗ ਦੇਖੋ ਬਹੁਤ ਪਿਆਰੇ ਨੇ, ਰੇਟ ਬਹੁਤ ਜ਼ਿਆਦਾ ਅਫੋਰਡੇਬਲ। ਛੇ ਰੰਗਾਂ ਵਿੱਚ ਇਹ ਵਾਲਾ ਜਿਹੜਾ ਸੂਟ ਆਏਗਾ। ਬਾਕੀ ਤੁਸੀਂ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਔਰਗੈਂਜ਼ਾ ਟ੍ਰੈਂਡ ਕਰ ਰਿਹਾ ਪਾਰਟੀ ਵੇਅਰ ਸੂਟਾਂ ਵਿੱਚ। ਔਰਗੈਂਜ਼ਾ ਸ਼ਰਟ ਹੈਂਡ ਵਰਕ ਦੇ ਨਾਲ ਤੇ ਸਲੀਵਸ ਤੇ ਵਰਕ ਵਾਲਾ ਸੂਟ ਲੈ ਕੇ ਆਈ ਹਾਂ। ਘੇਰੇ ਤੇ ਬਹੁਤ ਵਧੀਆ ਪਰਲ ਲੈਸ, ਜਿਹੜੀ ਕਿ ਅੱਜ ਕੱਲ੍ਹ ਕਾਫੀ ਟ੍ਰੈਂਡ ਵਿੱਚ ਹੈ। ਦੋ ਹਜ਼ਾਰ ਅੱਸੀ ਰੁਪਏ ਪ੍ਰਾਈਸ ਹੈ। ਦੁਪੱਟਾ ਤੁਹਾਨੂੰ ਇਹਦੇ ਵਿੱਚ ਪਿਓਰ, ਬਿਲਕੁਲ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਬਹੁਤ ਹੀ ਜ਼ਿਆਦਾ ਕਸਟਮਰ ਹੁੰਦੇ ਨੇ ਜਿਹੜੇ ਸ਼ਿਫੋਨ ਦੇ ਦੁਪੱਟੇ ਨੂੰ ਬਹੁਤ ਪ੍ਰੈਫਰ ਕਰਦੇ ਨੇ। ਨਾਲ ਸ਼ੰਟੂਨ ਦਾ ਬਾਟਮ ਆਏਗਾ ਤੇ ਦੁਪੱਟੇ ਦੀ ਚਾਰੋਂ ਸਾਈਡਾਂ ਤੇ ਲੈਸ ਲੱਗੀ ਆ। ਬਾਟਮ ਪਲੇਨ ਹੈ, ਤੁਸੀਂ ਉਹਨੂੰ ਆਪਣੇ ਅਕੋਰਡਿੰਗਲੀ ਮੋਡੀਫਾਈ ਕਰ ਸਕਦੇ ਹੋ ਕਿ ਤੁਸੀਂ ਕੁਝ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਚੋਇਸ ਹੈ। ਸਲੀਵਸ ਤੇ ਵਰਕ ਆਏਗਾ। ਇਹ ਸ਼ਿਮਰ ਵਿੱਚ ਆ ਗਿਆ। ਅੱਜ ਕੱਲ੍ਹ ਔਰਗੈਂਜ਼ਾ ਤੇ ਸ਼ਿਮਰ ਦਾ ਬਹੁਤ ਟ੍ਰੈਂਡ ਚੱਲ ਰਿਹਾ ਹੈ। ਸ਼ਿਮਰ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਡਿਜ਼ਾਈਨਰ ਸ਼ਰਟ ਹੈ, ਵਰਕ ਬੜਾ ਪਿਆਰਾ ਹੈ, ਪ੍ਰਿੰਟਡ ਹੈ, ਨਾਲ ਨੈਕਲਾਈਨ ਤੇ ਵਰਕ ਹੈ ਤੇ ਨਾਲ ਤੁਹਾਨੂੰ ਲੱਗੀ ਪਰਲਸ ਦੀ ਜਿਹੜੀ ਲੈਸ ਲੱਗੀ ਮਿਲੀ ਹੈ। ਇੱਕੀ ਸੌ ਤੀਹ ਰੁਪਏ ਦਾ ਰੇਟ ਹੈ। ਪਿੰਕੀ ਸਟੋਨ ਟੱਚ ਦਿੱਤਾ, ਦੋ ਰੰਗਾਂ ਵਿੱਚ ਆਏਗਾ। ਪਿਆਰਾ ਕਲਰ ਹੈ, ਕੰਟਰਾਸਟ ਬਹੁਤ ਸੋਹਣਾ ਬਣਾਇਆ ਗਿਆ ਇਹਦੇ ਵਿੱਚ। ਇਹ ਥੋੜਾ ਯੂਨੀਕ ਜਿਹਾ ਕਨਸੈਪਟ ਹੈ। ਔਰਗੈਂਜ਼ਾ ਦੀ ਤੁਹਾਨੂੰ ਡਿਜ਼ਾਈਨਰ ਸ਼ਰਟ ਮਿਲੇਗੀ, ਵਰਕ ਹੋਇਆ ਘੇਰੇ ਤੇ ਬੜਾ ਪਿਆਰਾ, ਸਿੰਗਲ ਕਲਰ ਹੈ, ਸ਼ਿਫੋਨ ਦਾ ਦੁਪੱਟਾ ਹੈ, ਸ਼ੰਟੂਨ ਬਾਟਮ ਹੈ। ਪੰਦਰਾਂ ਸੌ ਪੰਜਾਹ ਰੁਪਏ ਇਹਦਾ ਰੇਟ ਹੈ। ਪੰਦਰਾਂ ਸੌ ਪੰਜਾਹ ਰੁਪਿਆਂ ਦੇ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਸ਼ਿਪਿੰਗ ਚਾਰਜਸ ਮੋਸਟਲੀ ਫ੍ਰੀ ਨੇ। ਇਹ ਜਿਹੜੇ ਕੋਟਰਾਈਜ਼ ਪ੍ਰਿੰਟ ਨਾਲ ਤੁਹਾਨੂੰ ਮਿਲੇਗੀ ਸ਼ਰਟ, ਬਾਟਮ ਤੇ ਪੈਚ ਵਰਕ ਹੋਇਆ ਹੈ। ਕੋਟਰਾਈਜ਼ ਦਾ ਸਟਾਲ ਮਿਲੇਗਾ ਪੈਚ ਵਰਕ ਦੇ ਨਾਲ ਤੇ ਲੈਸ ਲੱਗੀ ਹੈ। ਇਹਨੂੰ ਤੁਸੀਂ ਅਗਰ ਇੱਕ ਸੂਟ ਬਾਈ ਕਰਦੇ ਹੋ ਤੇ ਅੱਠ ਸੌ ਪਚਵੰਜਾ ਦਾ, ਤੇ ਜੇਕਰ ਤੁਸੀਂ ਦੋ ਸੂਟ ਬਾਅਦ ਬਾਈ ਕਰਦੇ ਹੋ ਤੁਹਾਨੂੰ ਸਾਢੇ ਚੌਦਾਂ ਸੌ ਵਿੱਚ ਮਿਲ ਜੇਗਾ। ਤੇ ਇਹ ਆਫਰ ਆਈ ਹੈ, ਪੰਦਰਾਂ ਰੰਗ ਆਏ ਨੇ, ਬਹੁਤ ਪਿਆਰਾ ਬਾਟਮ, ਦੁਪੱਟਾ, ਤੁਹਾਨੂੰ ਸਾਰਾ ਕੁਝ ਮਿਲੇਗਾ ਸਿਰਫ ਤੇ ਸਿਰਫ ਸਾਢੇ ਅੱਠ ਸੌ ਦੇ ਵਿੱਚ। ਤੇ ਜੇਕਰ ਤੁਸੀਂ ਦੋ ਬਾਈ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਤੇ ਆਫਰ ਹੈ ਚੌਦਾਂ ਸੌ ਚਾਲੀ। ਬਾਕੀ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਬਾਈ ਕਰਨਾ ਜਾਂ ਸਟੇਟਸ ਵੇਖਣਾ ਜਾਂ ਗਰੁੱਪ ਵਿੱਚ ਐਡ ਹੋਣਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਜੋ ਵੀ ਤੁਹਾਡੀ ਕੁਐਰੀ ਹੋਏਗੀ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਤੇ ਟ੍ਰੈਂਡੀ ਸੂਟਾਂ ਦੇ ਨਾਲ। Thank you for watching my video.